ਸਤਿ ਸ਼੍ਰੀ ਅਕਾਲ ਦੋਸਤੋ। ਪੰਛੀਆਂ ਦੀ ਆਵਾਜ਼ਾਂ ਤੁਹਾਡੇ ਕੰਨਾਂ 'ਚ ਪੈ ਰਹੀਆਂ ਹੋਣਗੀਆਂ, ਪਰ ਜਿਹੜੇ ਮੈਂ ਇਸ ਖੇਤ ਦੇ ਵਿੱਚ ਮੌਜੂਦ ਹਾਂ, ਜੋ ਮੈਂ ਇਸ ਮੋਟਰ ਤੇ ਮੌਜੂਦ ਹਾਂ, ਇਹ ਪੰਜਾਬ ਦੇ ਮਸ਼ਹੂਰ ਗਾਇਕ, ਅਦਾਕਾਰ, ਗੀਤਕਾਰ ਬੱਬੂ ਮਾਨ ਦੀ ਮੋਟਰ ਹੈ। ਬਹੁਤ ਸਾਰੇ ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ ਤੁਸੀਂ ਇਸ ਮੋਟਰ ਨੂੰ ਵੇਖਿਆ ਹੋਣਾ। ਹਸ਼ਰ ਫਿਲਮ ਦੀ ਸ਼ੂਟਿੰਗ ਜਿਹੜੀ ਆ ਉਹ ਇੱਥੇ ਹੋਈ ਸੀ ਇਸ ਮੋਟਰ ਤੇ। ਕਾਫੀ ਸੀਨ ਜਿਹੜੇ ਨੇ ਫਿਲਮਾਏ ਗਏ ਸੀ। ਗਾਣਾ ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਤੀ, ਇਸ ਮੋਟਰ ਤੇ ਫਿਲਮਾਇਆ ਗਿਆ ਸੀ। ਪਰ ਇਹ ਬੱਬੂ ਮਾਨ ਦੀ ਮੋਟਰ ਆ। ਤੁਸੀਂ ਮਾਹੌਲ ਦੇਖੋ, ਕਿੰਨਾ ਜ਼ਬਰਦਸਤ ਮਾਹੌਲ ਹੈ। ਦੇਖੋ, ਪਿੱਪਲ ਦਾ ਪੇੜ ਲੱਗਿਆ ਹੋਇਆ, ਸੰਘਣੇ ਪੇੜ ਜਿਹੜੇ ਨੇ ਉਹ ਇਸ ਮੋਟਰ ਤੇ ਮੌਜੂਦ ਨੇ। ਬਹੁਤ ਖੂਬਸੂਰਤ ਨਜ਼ਾਰਾ ਹੈ। ਦੇਖੋ, ਮੋਟਰ ਖੂਹ ਬਣਿਆ ਹੋਇਆ ਨਾਲ। ਤੁਸੀਂ ਇਹ ਦੇਖੋ, ਪਲਾਂਟੇਸ਼ਨ ਕਿੰਨੀ ਕੀਤੀ ਹੋਈ ਹੈ ਬੱਬੂ ਮਾਨ ਦੀ ਮੋਟਰ ਤੇ। ਦਰਖਤ ਤੇ ਛਾਵਾਂ ਦਾ ਕਿੰਨਾ ਜ਼ਬਰਦਸਤ ਸੁਮੇਲ ਹੈ ਇਹ। ਬਹੁਤ ਖੂਬਸੂਰਤ ਯੂਨੀਕ ਤਸਵੀਰਾਂ ਬੱਬੂ ਮਾਨ ਦੀਆਂ ਮੋਟਰ ਦੀਆਂ ਨੇ। ਦੇਖੋ, ਬੱਬੂ ਮਾਨ ਦੀ ਮੋਟਰ ਦਾ ਨਜ਼ਾਰਾ ਜ਼ਰੂਰ ਕਿਹਾ ਜਾ ਸਕਦਾ। ਅਮੂਮਨ ਇੱਥੇ ਤੁਸੀਂ ਬਹੁਤ ਸਾਰੇ, ਬਹੁਤ ਕਾਫੀ ਗਾਣਿਆਂ ਦੀ ਇਸ ਜਗ੍ਹਾ ਜਿਹੜੀ ਹੈ ਸ਼ੂਟਿੰਗ ਉਹ ਕੀਤੀ ਗਈ ਹੈ। ਸਾਹਮਣੇ ਅਗਰ ਤੁਸੀਂ ਇਸ ਮੋਟਰ ਤੋਂ ਅੱਗੇ ਦੇਖੋਗੇ ਤਾਂ ਬੱਬੂ ਮਾਨ ਦਾ ਇਸ਼ਕਪੁਰਾ ਜਿਹੜਾ ਉਹ ਬਣਾਇਆ ਗਿਆ, ਉਹ ਵੀ ਇੱਥੋਂ ਜਿਹੜਾ ਤੁਹਾਨੂੰ ਉਹ ਨਜ਼ਰ ਆ ਸਕਦਾ। ਦੇਖੋ, ਉਹ ਸਾਹਮਣੇ ਬੱਬੂ ਮਾਨ ਦਾ ਇਸ਼ਕਪੁਰਾ ਨਜ਼ਰ ਆ ਰਿਹਾ ਤੇ ਬੱਬੂ ਮਾਨ ਦੀ ਮੋਟਰ ਹੈ ਤੇ ਇੱਥੇ ਜਿਹੜੇ ਨੇ ਉਹ ਗਾਣੇ ਫਿਲਮਾਏ ਜਾ ਰਹੇ ਨੇ। ਇਹ ਖੰਟ ਹੈ। ਖੰਟ ਪਿੰਡ ਦੇ ਵਿੱਚ ਬੱਬੂ ਮਾਨ ਦੀ ਮੋਟਰ ਦਾ ਨਜ਼ਾਰਾ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰੀ ਹੈ ਕਿ ਆਖਰ ਇਸ ਵੇਲੇ ਇੱਥੇ ਕਿਸ ਤਰ੍ਹਾਂ ਦਾ ਆਲਮ ਹੈ। ਦੇਖੋ, ਸ਼ਾਂਤੀ ਦੇਖੋ ਤੁਸੀਂ। ਪਿੰਡਾਂ ਦਾ ਮਾਹੌਲ ਹੀ ਕੁਛ ਇਸ ਤਰ੍ਹਾਂ ਦਾ ਹੁੰਦਾ। ਮੋਟਰ ਹੋਵੇ, ਪਿੱਪਲ ਤੇ ਬੋਹੜ ਦੀ ਸੰਘਣੀ ਛਾਂ ਹੋਵੇ, ਤਾਂ ਹੋਰ ਇਸ ਤੋਂ ਖੂਬਸੂਰਤ ਹੋ ਕੀ ਸਕਦਾ। ਦੇਖੋ, ਬਜ਼ੁਰਗ ਸ਼ਾਮ ਨੂੰ ਖੇਤ ਤੋਂ ਵਾਪਸ ਆ ਰਹੇ ਨੇ। ਇਹ ਪਿੰਡ ਦਾ ਨਜ਼ਾਰਾ। ਅਮੂਮਨ ਆਪਣੇ ਗਾਣਿਆਂ ਦੇ ਵਿੱਚ ਬੱਬੂ ਮਾਨ ਖੰਟ ਦਾ ਜ਼ਿਕਰ ਜ਼ਰੂਰ ਕਰਦੇ ਨੇ। ਗਾਣਾ ਵੀ ਲਿਖਿਆ ਉਹਨਾਂ ਨੇ ਕਿ ਮੇਰਾ ਪਿੰਡ ਸਾਰਿਆਂ ਤੋਂ ਸੋਹਣਾ। ਕਿ ਆਖਰ ਪਿੰਡ ਸੋਹਣੇ ਕਿਉਂ ਨੇ? ਉਹ ਇਸ ਖੂਬਸੂਰਤ ਵਾਤਾਵਰਨ ਕਰਕੇ ਸੋਹਣੇ ਨੇ। ਦੇਖੋ, ਮੋਟਰ ਦਾ ਮਾਹੌਲ ਦੇਖੋ ਤੁਸੀਂ, ਕਿੰਨਾ ਖੂਬਸੂਰਤ ਹੈ। ਅਗਰ ਤੁਸੀਂ ਦੁਪਹਿਰ ਨੂੰ ਆ ਕੇ ਉਰੇ ਬੈਠੋ, ਏਸੀ ਦਾ ਮੁਕਾਬਲਾ ਹੋ ਸਕਦਾ ਇੱਥੇ। ਬਹੁਤ ਖੂਬਸੂਰਤ, ਬਹੁਤ ਯੂਨੀਕ ਚੀਜ਼ ਦੇਖਣ ਨੂੰ ਹੈ, ਬਹੁਤ ਨਜ਼ਾਰੇਦਾਰ ਚੀਜ਼ ਹੈ।